ਦੇਖੋ, 300 ਰੁਪਇਆ ਲਾ ਕੇ ਤੁਸੀਂ ਮਹੀਨੇ ਦੇ 2-3 ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਤੁਸੀਂ 2 ਲੱਖ ਮਹੀਨਾ ਤੁਸੀਂ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ, 2 ਲੱਖ ਰੁਪਏ ਮਹੀਨਾ, ਕਿਉਂਕਿ ਇਹਦੇ ਵਿੱਚ ਟੌਪਿਕ ਹੀ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਤੁਸੀਂ 1 ਲੱਖ ਰੁਪਏ ਤੋਂ ਵੱਧ ਤੁਸੀਂ ਕਮਾ ਸਕਦੇ ਹੋ, ਉਹ ਵੀ ਘਰੇ ਬੈਠੇ। 2 ਲੱਖ ਰੁਪਇਆ ਸਿਰਫ ਇੱਕ ਵੀਡੀਓ ਦਾ, ਉਹ ਵੀ ਕਿੰਨੇ ਸੈਕਿੰਡ ਦੀ ਵੀਡੀਓ ਪਾਣੀ ਹੈ ਤੁਸੀਂ? 30 ਸੈਕਿੰਡ ਤੋਂ ਲੈ ਕੇ 1 ਮਿੰਟ ਦੀ ਬਸ। 5 ਲੱਖ ਰੁਪਇਆ ਤੁਸੀਂ ਮਹੀਨੇ ਦਾ ਬੜਾ ਸੌਖਾ ਕਮਾ ਲਓਗੇ ਤੁਸੀਂ। ਸਟਾਰਟਿੰਗ ਦੇ ਵਿੱਚ ਤੁਹਾਨੂੰ ਔਖਾ ਲੱਗੇਗਾ, ਕਈ ਬੰਦੇ ਨੂੰ ਤਾਂ ਹੁਣ ਵੀ ਮੇਰੀ ਵੀਡੀਓ ਦੇਖ ਕੇ ਨਾ ਯਕੀਨ ਨਹੀਂ ਹੁੰਦਾ ਹੋਏਗਾ ਵੀ ਯਾਰ ਮੈਂ ਗਰੰਟੀ ਦਿੰਦਾ ਯਾਰ ਆਉਂਦੇ ਆ ਪੈਸੇ, 101% ਕਮਾਏ ਜਾ ਸਕਦੇ ਆ ਪੈਸੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਨਾ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਤੁਸੀਂ 1 ਲੱਖ ਰੁਪਏ ਤੋਂ ਵੱਧ ਤੁਸੀਂ ਕਮਾ ਸਕਦੇ ਹੋ, ਉਹ ਵੀ ਘਰੇ ਬੈਠੇ। ਕੰਮ ਕਿੰਨੀ ਦੇਰ ਕਰਨਾ ਤੁਸੀਂ? ਸਿਰਫ 2 ਜਾਂ 3 ਘੰਟੇ। ਇਹ ਕਿਹੜਾ ਟੌਪਿਕ ਆ, ਤੁਸੀਂ ਕਿਵੇਂ ਕੰਮ ਕਰਨਾ, ਕੌਣ ਕੌਣ ਕਰ ਸਕਦਾ ਵਾ, ਉਹਨੂੰ ਕਿਸ ਤਰੀਕੇ ਨਾਲ ਕਰਨਾ ਵਾ, ਸੋ ਉਹ ਪੂਰੀ ਡਿਟੇਲ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਮੈਂ ਤੁਹਾਡੇ ਸਾਰਿਆਂ ਵਾਸਤੇ ਇਹੋ ਜਿਹੀਆਂ ਵੀਡੀਓ ਆਪਣੇ ਚੈਨਲ ਦੇ ਉੱਤੇ ਲੈ ਕੇ ਆਉਂਦਾ ਰਹਿੰਦਾ ਵਾਂ ਕਿ ਤੁਸੀਂ ਘਰੇ ਬੈਠ ਕੇ ਤੁਸੀਂ ਮਹੀਨੇ ਦੇ ਤੁਸੀਂ 2 ਤੋਂ 3 ਲੱਖ ਰੁਪਏ ਤੁਸੀਂ ਕਿਵੇਂ ਕਮਾ ਸਕਦੇ ਹੋ ਜੀ। ਸੋ ਆਓ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਦੋਸਤੋ, ਤੁਸੀਂ ਦੇਖੋ ਕਿ ਅੱਜ ਦੇ ਸਮੇਂ ਵਿੱਚ ਹਰੇਕ ਕੋਈ ਬੰਦੇ ਨੂੰ ਬਿਮਾਰੀ ਕੋਈ ਨਾ ਕੋਈ ਲੱਗੀ ਹੀ ਹੋਈ ਆ, ਜਾਂ ਫਿਰ ਉਹ ਮਾਨਸਿਕ ਤੌਰ ਦੇ ਉੱਤੇ ਬਿਮਾਰ ਆ ਜਾਂ ਫਿਰ ਉਹ ਸਰੀਰਕ ਤੌਰ ਦੇ ਉੱਤੇ ਬਿਮਾਰ ਆ। ਤੁਸੀਂ ਦੇਖ ਲਓ ਕਿ ਹਰ ਇੱਕ ਇਨਸਾਨ ਨੂੰ, ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਹਰ ਇੱਕ ਨੂੰ ਕੋਈ ਨਾ ਕੋਈ ਬਿਮਾਰੀ ਲੱਗੀ ਹੋਈ ਆ। ਤੁਸੀਂ ਹਸਪੀਟਲਾਂ ਦੇ ਵਿੱਚ ਜਾ ਕੇ ਦੇਖ ਲਓ, ਉੱਥੇ ਬਹੁਤ ਹੀ ਜ਼ਿਆਦਾ ਰਸ਼ ਹੁੰਦਾ, ਬਹੁਤ ਹੀ ਜ਼ਿਆਦਾ, ਯਾਨੀ ਕਿ ਬੁਰਾ ਹਾਲ ਆ ਲੋਕਾਂ ਦਾ ਜੀ, ਇੰਨੀਆਂ ਸਾਰੀਆਂ ਬਿਮਾਰੀਆਂ ਲੱਗੀਆਂ ਹੋਈਆਂ ਨੇ। ਉਹਦੇ ਨਾਲ ਕੀ ਹੈ ਕਿ ਅੱਜ ਤੋਂ ਕਾਫੀ ਸਾਲ ਪਹਿਲਾਂ ਤੁਸੀਂ ਦੇਖ ਲਓ, ਜਿਹੜਾ ਮਤਲਬ ਹੁੰਦਾ ਸੀ ਸਾਡੇ ਆਯੁਰਵੈਦਿਕ ਦੇ ਹਿਸਾਬ ਨਾਲ ਚੱਲਦੇ ਹੁੰਦੇ ਸੀ, ਉਹਦੇ ਵਿੱਚ ਕੀ ਹੁੰਦਾ ਸੀ, ਦੇਸੀ ਨੁਸਖੇ ਹੁੰਦੇ ਸੀਗੇ। ਉਹ ਦੇਸੀ ਤਰੀਕੇ ਨਾਲ ਦੱਸਦੇ ਸੀਗੇ ਵੀ ਮਤਲਬ ਵੀ ਆਹ ਦਵਾਈ ਖਾ ਲਾ, ਆਹ ਜੜੀ ਬੂਟੀ ਖਾ ਲਾ, ਵੀ ਤੁਹਾਡੀ ਜਿਹੜੀ ਵੀ ਕੋਈ ਵੀ ਬਿਮਾਰੀ ਆ ਤੁਹਾਡੀ ਉਹ ਦੂਰ ਹੋ ਜਾਊਗੀ। ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦੇਖ ਲਓ, ਜਿਹੜੇ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ ਵੀ ਵਾਲ ਚਿੱਟੇ ਹੋਣੇ ਸ਼ੁਰੂ ਹੋ ਗਏ ਆ। ਕਈਆਂ ਨੂੰ ਕਿਸੇ ਦੇ ਮਤਲਬ ਕੰਨਾਂ ਦੇ ਰਿਗਾਰਡਿੰਗ ਪ੍ਰੋਬਲਮ ਆ, ਕਿਸੇ ਨੂੰ ਨੱਕ ਦੇ ਰਿਗਾਰਡਿੰਗ ਪ੍ਰੋਬਲਮ ਆ, ਕਿਸੇ ਨੂੰ ਕੰਨ ਦੇ ਰਿਗਾਰਡਿੰਗ ਪ੍ਰੋਬਲਮ ਆ, ਕਿਸੇ ਨੂੰ ਨੱਕ ਦੇ ਰਿਗਾਰਡਿੰਗ ਪ੍ਰੋਬਲਮ ਆ, ਕਿਸੇ ਨੂੰ ਅੱਖਾਂ ਦੀ ਪ੍ਰੋਬਲਮ ਆ, ਜਾਣੀ ਕਿ ਹਰ ਇੱਕ ਬੰਦੇ ਨੂੰ ਪ੍ਰੋਬਲਮ ਕੋਈ ਨਾ ਕੋਈ ਹੈਗੀ ਆ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਮਤਲਬ ਵੀ ਉਹਦੇ ਉੱਤੇ ਬਹੁਤ ਹੀ ਘੱਟ ਲੋਕ ਨੇ ਜਿਹੜੇ ਉਹਦੇ ਤੇ ਕੰਮ ਕਰਦੇ ਨੇ। ਅਗਰ ਕਮਾਈ ਦੇਖੀਏ ਤਾਂ ਉਹ ਟੌਪਿਕ ਦੇ ਵਿੱਚ ਕਮਾਈ ਬਹੁਤ ਹੀ ਜ਼ਿਆਦਾ ਵਾ। ਉਹ ਕਿਹੜਾ ਚੈਨਲ ਆ ਜੀ? ਉਹ ਚੈਨਲ ਹੈਗਾ ਜੀ ਦੇਸੀ ਨੁਸਖੇ।
ਦੇਸੀ ਨੁਸਖੇ, ਦੇਸੀ ਨੁਸਖੇ, ਠੀਕ ਹੈ ਜੀ। ਇਹ ਤੁਸੀਂ ਆਪਣਾ ਇੱਕ YouTube ਦੇ ਉੱਤੇ ਤੁਸੀਂ ਚੈਨਲ ਬਣਾ ਲੈਣਾ, YouTube, Facebook, Instagram, ਤੁਸੀਂ ਆਹ ਤਿੰਨ ਪਲੇਟਫਾਰਮਾਂ ਦੇ ਉੱਤੇ ਤੁਸੀਂ ਇੱਕ ਚੈਨਲ ਬਣਾ ਲੈਣਾ, YouTube, Facebook, Telegram। Video ਤੁਸੀਂ ਇੱਕ ਬਣਾਉਣੀ ਆ ਤੇ ਤੁਸੀਂ ਉਹ ਇੱਕੋ ਵੀਡੀਓ ਤੁਸੀਂ ਤਿੰਨੇ ਪਲੇਟਫਾਰਮਾਂ 'ਤੇ ਤੁਸੀਂ ਅਪਲੋਡ ਕਰ ਦੇਣੀ ਆ। ਦੇਖੋ, ਜਿਹੜਾ ਦੇਸੀ ਨੁਸਖੇ ਵਾਲਾ ਕੰਮ ਆ, ਇਹਦੇ ਵਿੱਚ ਤੁਹਾਡੇ ਫੇਸ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ, ਤੁਸੀਂ ਸਿਰਫ ਆਪਣੀ ਵੋਇਸ ਹੀ ਦੇਣੀ ਆ। ਉਹ ਕਿਵੇਂ ਦੇਣੀ ਆ? ਦੇਖੋ, ਤੁਸੀਂ ਕੀ ਕਰਨਾ ਵਾ, 300 ਰੁਪਏ ਖਰਚ ਕਰਨੇ ਆ, ਤੁਸੀਂ ਸਿਰਫ 300 ਰੁਪਏ ਹੀ ਖਰਚ ਕਰਨੇ ਆ। ਤੁਸੀਂ ਬੁੱਕ ਮਾਰਕੀਟ ਦੇ ਵਿੱਚ ਜਾਓਗੇ ਨਾ, ਤੁਸੀਂ ਬੁੱਕ ਮਾਰਕੀਟ ਦੇ ਵਿੱਚ ਜਾ ਕੇ ਕਹਿਣਾ ਵਾ ਵੀ ਸਾਨੂੰ ਨਾ ਇੱਕ ਦੇਸੀ ਨੁਸਖਿਆਂ ਵਾਲੀ ਸਾਨੂੰ ਇੱਕ ਕਿਤਾਬ ਦੇ ਦਿਓ। ਮੈਂ ਪਹਿਲਾਂ ਤੋਂ ਇੱਕ ਕਿਤਾਬ ਲੈ ਕੇ ਰੱਖੀ ਹੋਈ ਹੈ, ਮੈਂ ਤੁਹਾਨੂੰ ਦੱਸਦਾ ਵਾਂ। ਉਹ ਆਹ ਜਿਹੜੀ ਕਿਤਾਬ ਆ ਦੇਸੀ ਨੁਸਖੇ, ਆਹ ਜਿਹੜੀ ਕਿਤਾਬ ਆ ਦੇਸੀ ਨੁਸਖੇ, ਇਹ ਸਿਰਫ ਮੇਰੇ ਖਿਆਲ 'ਚ 200-300 ਰੁਪਏ ਦੀ ਹੋਊਗੀ। ਅਗਰ ਆਪਾਂ ਇਹਦੀ ਪ੍ਰਾਈਸ ਦੀ ਗੱਲ ਕਰੀਏ ਤਾਂ ਇਹਦਾ ਮੁੱਲ ਆ ਜਿਹੜਾ ਉਹ 200 ਰੁਪਏ ਆ, ਬਸ ਸਿਰਫ 200 ਰੁਪਏ ਮੁੱਲ ਆ ਇਹਦਾ। ਤੇ ਜਿਹੜਾ ਇਹਦੇ ਵਿੱਚ ਮਤਲਬ ਉਹ ਆਯੁਰਵੈਦਿਕ ਇਲਾਜ ਦੱਸੇ ਹੋਏ ਨੇ, ਬਹੁਤ ਹੀ ਜ਼ਿਆਦਾ ਨੇ ਇਹਦੇ ਵਿੱਚ। ਤੁਸੀਂ ਆਹ 200 ਰੁਪਈਆ ਲਾ ਕੇ ਨਾ, ਤੁਸੀਂ ਇਹ ਮੰਨ ਲਓ ਆਹ 200 ਰੁਪਏ ਦੇ ਵਿੱਚ ਤੁਸੀਂ ਆਹ ਕਿਤਾਬ ਪੂਰੀ ਦੱਸ ਦਿੱਤਾ, ਘੱਟੋ ਘੱਟ ਮੰਨ ਕੇ ਚੱਲੋ ਤੁਸੀਂ ਰੋਜ਼ ਇੱਕ ਟੋਪਿਕ 'ਤੇ ਤੁਸੀਂ ਵੀਡੀਓ ਪਾਉਂਦੇ ਹੋ ਵੀ ਕੰਨਾਂ ਦਾ ਇਲਾਜ ਕਿਵੇਂ ਕਰੀਏ, ਅੱਖਾਂ ਦਾ ਇਲਾਜ ਕਿਵੇਂ ਕਰੀਏ, ਨੱਕ ਦਾ ਇਲਾਜ ਕਿਵੇਂ ਕਰੀਏ, ਵਾਲ ਚਿੱਟੇ ਹੋਣ ਦਾ, ਗੋਰੇਪਨ ਹੋਣ ਦਾ, ਮਤਲਬ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਬਣਾ ਕੇ ਤੁਸੀਂ ਡੇਲੀ ਇੱਕ ਵੀਡੀਓ ਵੀ ਤੁਸੀਂ ਪਾਉਂਗੇ ਨਾ, ਤਾਂ ਮੰਨ ਕੇ ਚੱਲੋ ਤੁਹਾਡੇ ਕੋਲ 6 ਮਹੀਨੇ ਤੱਕ ਤੁਹਾਡੇ ਕੋਲ ਕੰਟੈਂਟ ਖਤਮ ਨਹੀਂ ਹੋਣਾ ਹੈਗਾ। 6 ਮਹੀਨੇ ਦੇ ਵਿੱਚ ਤੁਸੀਂ ਘੱਟੋ ਘੱਟ ਮੰਨ ਕੇ ਚੱਲੋ ਤੁਸੀਂ 2 ਲੱਖ ਮਹੀਨਾ ਤੁਸੀਂ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ, 2 ਲੱਖ ਰੁਪਏ ਮਹੀਨਾ। ਕਿਉਂਕਿ ਇਹਦੇ ਵਿੱਚ ਟੋਪਿਕ ਹੀ ਬਹੁਤ ਸਾਰੇ, ਜੇ ਆਪਾਂ ਗੱਲ ਕਰਾਂ, ਮੈਂ ਤੁਹਾਨੂੰ ਇਹਦੇ ਵਿੱਚ ਟੋਪਿਕ ਦੇ ਬਾਰੇ ਦੱਸਾਂ ਤੇ ਇਹਦੇ ਵਿੱਚ ਬਹੁਤ ਹੀ ਸਾਰੇ ਟੋਪਿਕ ਨੇ, ਤੁਸੀਂ ਹਰੇਕ ਟੋਪਿਕ ਦੇ ਉੱਤੇ ਤੁਸੀਂ ਕੰਪਲੀਟ ਕੰਮ ਕਰ ਸਕਦੇ ਹੋ। ਦੇਖੋ, ਪੇਟ ਦੇ ਰੋਗ, ਸਾਹ ਦੇ ਰੋਗ, ਔਰਤਾਂ ਦੇ ਰੋਗ, ਪਿਸ਼ਾਬ ਦੇ ਰੋਗ, ਜੋੜਾਂ ਦੇ ਦਰਦ, ਮਰਦਾਂ ਦੇ ਰੋਗ, ਬਵਾਸੀਰ, ਬੁਖਾਰ, ਮਤਲਬ ਵੀ ਬਹੁਤ ਹੀ ਸਾਰਾ ਕੰਟੈਂਟ ਇਹਦੇ ਵਿੱਚ ਪਿਆ ਵਾ। ਤੁਸੀਂ ਬੁੱਕ ਮਾਰਕੀਟ ਦੇ ਵਿੱਚ ਜਾਓ, ਤੁਸੀਂ ਆਹ ਕਿਤਾਬ ਲਿਓ, ਤੁਸੀਂ ਇੱਕ ਟੋਪਿਕ ਫੜ ਲਓ, ਹਨਾ। ਜਿਵੇਂ ਇਹਦੇ ਵਿੱਚ ਹੈਗਾ ਵਾ ਇੱਕ ਸਫੇਦ ਵਾਲ, ਹਨਾ, ਸਫੇਦ ਵਾਲਾਂ ਨੂੰ ਕਾਲਾ ਕਿਵੇਂ ਕਰੀਏ, ਕਾਲਾ ਕਿਵੇਂ ਕਰੀਏ ਦੇਸੀ ਤਰੀਕੇ ਨਾਲ, ਦੇਸੀ ਤਰੀਕੇ ਨਾਲ, ਇੱਥੇ ਦੇਸੀ ਤਰੀਕੇ ਨਾਲ ਤੁਸੀਂ ਇਹਦੇ ਤੇ ਵੀਡੀਓ ਬਣਾ ਦਿਓ। ਤੁਸੀਂ ਅੱਜ ਹੀ ਵੀਡੀਓ ਬਣਾ ਕੇ ਨਾ ਅਪਲੋਡ ਕਰ ਦਿਓ, ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡੀ ਇਹ ਵੀਡੀਓ ਬਹੁਤ ਹੀ ਛੇਤੀ ਵਾਇਰਲ ਹੋ ਜਾਏਗੀ। ਦੇਖੋ, ਇੱਕ ਵੀਡੀਓ ਬਣਾਉਣੀ ਆ ਤੁਸੀਂ YouTube ਤੇ ਵੀ ਅਪਲੋਡ ਕਰਨੀ ਆ, Facebook ਤੇ ਵੀ ਕਰਨੀ ਆ ਤੇ Instagram ਤੇ ਤੁਸੀਂ ਰੀਲ ਬਣਾ ਕੇ ਤੁਸੀਂ ਅਪਲੋਡ ਕਰਨੀ ਆ। ਹੁਣ ਤੁਸੀਂ ਇਹ ਤੋਂ ਇਨਕਮ ਕਿਵੇਂ ਕਰ ਸਕਦੇ ਹੋ? ਜੇ ਆਪਾਂ ਗੱਲ ਕਰੀਏ, ਦੇਖੋ YouTube ਤੇ ਤਾਂ ਦੇਖੋ ਤੁਹਾਨੂੰ ਪੈਸੇ ਆਉਣੇ ਹੀ ਆਉਣੇ ਆ, Facebook ਤੋਂ ਵੀ ਆਉਣੇ ਹੀ ਆਉਣੇ ਆ, Instagram ਤੋਂ ਵੀ ਆਉਣੇ ਆ। ਦੇਖੋ, ਜੇ ਆਪਾਂ ਫੇਰ ਆਹ ਤਿੰਨੋਂ ਪਲੇਟਫਾਰਮਾਂ ਤੋਂ ਮੰਨ ਕੇ ਚੱਲੀਏ, ਸਾਨੂੰ ਮਹੀਨੇ ਦਾ 1 ਲੱਖ ਆ ਗਿਆ, 1 ਲੱਖ ਰੁਪਈਆ ਸਾਨੂੰ ਇੱਥੋਂ ਆ ਗਿਆ ਆਹ ਤਿੰਨ ਪਲੇਟਫਾਰਮਾਂ ਦੇ ਉੱਤੋਂ। ਜੇ ਆਪਾਂ ਨੂੰ ਗੱਲ ਚੱਲੀਏ, ਇਹ ਚੈਨਲ ਦੇ ਵਿੱਚ ਬਹੁਤ ਹੀ ਜ਼ਿਆਦਾ ਸਪੋਂਸਰਸ਼ਿਪ ਆ, ਸਪੋਂਸਰਸ਼ਿਪ ਬਹੁਤ ਹੀ ਜ਼ਿਆਦਾ ਵਾ, ਕਿਉਂਕਿ ਦੇਖ ਲਓ ਕਈ ਵੱਡੀਆਂ ਵੱਡੀਆਂ ਕੰਪਨੀਆਂ ਨੇ, ਹਿਮਾਲਿਆ ਹੋ ਗਈ ਕੰਪਨੀ ਹੈ ਨਾ, ਕੋਈ ਆਯੁਰਵੈਦਿਕ ਕੰਪਨੀ ਹੋ ਗਈ, ਬਹੁਤ ਸਾਰੀਆਂ ਕੰਪਨੀਆਂ ਨੇ। ਉਹ ਕਹਿੰਦੇ ਨੇ ਵੀ ਸਾਡੇ ਪਾਊਡਰ ਆ, ਪਾਊਡਰ ਨੂੰ ਤੁਸੀਂ ਮਤਲਬ ਲੋਕਾਂ ਤੱਕ ਪਹੁੰਚਾਓ। ਅਗਰ ਤੁਸੀਂ ਉਹ ਪਾਊਡਰ ਦੀ ਵੀ ਮਸ਼ਹੂਰੀ ਕਰਦੇ ਹੋ ਤਾਂ ਮੰਨ ਕੇ ਚੱਲੋ ਤੁਸੀਂ 1 ਲੱਖ ਤੋਂ ਲੈ ਕੇ 2 ਲੱਖ, 1 ਲੱਖ ਤੋਂ 2 ਲੱਖ ਮਤਲਬ ਵੀ ਤੁਸੀਂ ਸਪਾਂਸਰ ਕਰੋਗੇ, ਉਹ ਤੁਹਾਨੂੰ 2 ਲੱਖ ਰੁਪਇਆ ਦੇ ਦੇਣਗੇ। ਤੁਸੀਂ ਉਹਨਾਂ ਦੀ ਵੀਡੀਓ ਦੀ ਐਡ ਕਰਨੀ ਆ ਬਸ, ਜਿਹੜਾ ਉਹਨਾਂ ਨੇ ਤੁਹਾਨੂੰ ਪ੍ਰੋਡਕਟ ਦਿੱਤਾ ਤੁਸੀਂ ਉਹਦੀ ਐਡ ਕਰਨੀ ਆ, ਤਾਂ ਤੁਸੀਂ 2 ਲੱਖ ਰੁਪਇਆ ਤੁਸੀਂ ਚਾਰਜ ਕਰੋਗੇ। 2 ਲੱਖ ਰੁਪਇਆ ਸਿਰਫ ਇੱਕ ਵੀਡੀਓ ਦਾ, ਉਹ ਵੀ ਕਿੰਨੇ ਸੈਕਿੰਡ ਦੀ ਵੀਡੀਓ ਪਾਣੀ ਆ ਤੁਸੀਂ? 30 ਸੈਕਿੰਡ ਤੋਂ ਲੈ ਕੇ 1 ਮਿੰਟ ਦੀ ਬਸ, 1 ਮਿੰਟ ਤੋਂ ਵੱਧ ਵੀਡੀਓ ਨਹੀਂ ਪਾਉਣੀ ਹੈਗੀ, ਠੀਕ ਆ। ਜਦੋਂ ਮੰਨ ਕੇ ਚੱਲੋ ਤੁਹਾਡੇ ਕੋਲ ਮਹੀਨੇ ਦੀਆਂ ਆਪਾਂ ਗੱਲ ਕਰਦੇ, ਤੁਹਾਡੇ ਕੋਲ 4 ਸਪਾਂਸਰਸ਼ਿਪਾਂ ਵੀ ਆ ਗਈਆਂ ਤੇ ਤੁਸੀਂ 1 ਲੱਖ ਰੁਪਇਆ ਤੁਸੀਂ ਇੱਕ ਸਪਾਂਸਰਸ਼ਿਪ ਦਾ ਲੈ ਰਹੇ ਹੋ, ਤਾਂ ਟੋਟਲ ਕਿੰਨਾ ਹੋ ਗਿਆ? 4 ਲੱਖ ਰੁਪਇਆ। 4 ਲੱਖ ਰੁਪਇਆ ਇਹਦਾ ਹੋ ਗਿਆ। ਤੇ ਉਸ ਤੋਂ ਬਾਅਦ ਮੰਨ ਕੇ ਚੱਲੋ ਤੁਹਾਨੂੰ 1 ਲੱਖ ਰੁਪਇਆ ਘੱਟ ਤੋਂ ਘੱਟ ਕਿਹਾ ਮੈਂ, 1 ਲੱਖ ਰੁਪਇਆ ਤੁਹਾਨੂੰ ਆਏਗਾ ਇਸ ਸੋਸ਼ਲ ਮੀਡੀਆ ਦੇ ਉੱਤੋਂ, ਤਾਂ ਕਿੰਨਾ ਹੋ ਗਿਆ ਟੋਟਲ? 5 ਲੱਖ। 5 ਲੱਖ ਰੁਪਇਆ ਤੁਸੀਂ ਮਹੀਨੇ ਦਾ ਬੜਾ ਸੌਖਾ ਕਮਾ ਲਓਗੇ ਤੁਸੀਂ। ਸਟਾਰਟਿੰਗ ਦੇ ਵਿੱਚ ਤੁਹਾਨੂੰ ਔਖਾ ਲੱਗੇਗਾ, ਕਈ ਬੰਦੇ ਨੂੰ ਤਾਂ ਹੁਣ ਵੀ ਮੇਰੀ ਵੀਡੀਓ ਦੇਖ ਕੇ ਨਾ ਯਕੀਨ ਨਹੀਂ ਹੁੰਦਾ ਹੋਏਗਾ ਵੀ ਯਾਰ ਉਹ ਕਹਿਣਗੇ ਵੀ ਇਹ ਤਾਂ ਝੂਠ ਬੋਲੀ ਜਾਂਦਾ, ਗੱਪਾਂ ਮਾਰੀ ਜਾਂਦਾ, ਵੀ ਇੰਨਾ ਪੈਸਾ ਨਹੀਂ ਕਮਾਇਆ ਜਾਂਦਾ। ਵੀਰ ਜੀ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੇ ਲੋਕ ਕਮਾ ਰਹੇ ਨੇ ਨਾ ਇਸ ਲਾਈਨ ਦੇ ਵਿੱਚ ਪੈਸਾ, ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਨੂੰ ਪੁੱਛੋ ਕਿ ਵੀਰ ਜੀ ਵਾਕਈ ਸੱਚੀ ਤੁਹਾਨੂੰ 4-5 ਲੱਖ ਰੁਪਇਆ ਮਹੀਨਾ ਆਉਂਦਾ ਵਾ? ਮੈਂ ਗਰੰਟੀ ਦਿੰਦਾ ਯਾਰ ਆਉਂਦੇ ਆ ਪੈਸੇ, 101% ਕਮਾਏ ਜਾ ਸਕਦੇ ਆ ਪੈਸੇ। ਤੁਸੀਂ ਸਿਰਫ ਇਸ ਟੌਪਿਕ 'ਤੇ ਕੰਮ ਕਰ ਲਓ। ਦੇਖੋ, ਲਿਖਣਾ ਤੁਸੀਂ ਕੁਝ ਵੀ ਨਹੀਂ ਹੈਗਾ, ਤੁਸੀਂ ਸਿਰਫ ਉਹ ਬਾਜ਼ਾਰ ਦੇ ਵਿੱਚੋਂ ਕਿਤਾਬ ਲੈਣੀ ਆ ਤੇ ਉਹ ਜਿਹੜੇ ਉਹਦੇ ਵਿੱਚ ਮਤਲਬ ਆਯੁਰਵੈਦਿਕ ਤਰੀਕੇ ਨਾਲ ਦੇਸੀ ਇਲਾਜ ਦੱਸੇ ਹੋਏ ਨੇ, ਤੇ ਉਹ ਲੋਕ ਦੇਖਣਗੇ, ਕਿਉਂਕਿ ਲੋਕ ਡਾਕਟਰਾਂ ਤੋਂ ਬਹੁਤ ਜ਼ਿਆਦਾ ਦੁਖੀ ਆ। ਲੋਕ ਡਾਕਟਰ ਕੋਲ ਜਾਂਦੇ ਆ, ਡਾਕਟਰ ਠੀਕ ਕਰਦੇ ਨਹੀਂ ਹੈਗੇ, ਬਿਮਾਰੀਆਂ ਲੱਗੀ ਜਾਂਦੀਆਂ ਉਹਨਾਂ ਨੂੰ। ਉਹ ਲੋਕ ਪੈਸੇ ਦੇ ਦੇ ਕੇ, ਜੇ ਉਹ ਲੋਕ 500-700 ਰੁਪਇਆ ਡਾਕਟਰ ਨੂੰ ਦੇ ਕੇ ਆਉਂਦੇ ਆ, ਠੀਕ ਫਿਰ ਵੀ ਨਹੀਂ ਹੁੰਦੇ। ਜੇ ਤਾਂ ਉਹ ਤੁਹਾਡੇ ਦੇਸੀ ਤਰੀਕੇ ਨਾਲ ਠੀਕ ਹੁੰਦੇ ਨੇ ਤਾਂ ਉਹਨਾਂ ਨੂੰ ਫਾਇਦਾ ਹੀ ਆ ਨਾ, ਤਾਂ ਉਹ ਤੁਹਾਡੀ ਵੀਡੀਓ ਦੇਖਣਗੇ ਹੀ ਦੇਖਣਗੇ। ਤੇ ਇੱਕ ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ, ਜਿਹੜਾ ਤੁਸੀਂ ਇਹ ਕਿਤਾਬ ਤੋਂ ਪੜ੍ਹ ਕੇ ਤੁਸੀਂ ਨੁਸਖਾ ਦੱਸੋਗੇ ਨਾ, ਉਹਦੇ ਨਾਲ ਲੋਕ 101% ਠੀਕ ਹੋਣਗੇ, ਕਿਉਂਕਿ ਇਹ ਬਿਲਕੁਲ ਦੇਸੀ ਨੁਸਖੇ ਨੇ, ਘਰੇਲੂ ਤਰੀਕੇ ਨੇ, ਵੀ ਤੁਸੀਂ ਘਰੇਲੂ ਤਰੀਕੇ ਨਾਲ ਖੰਘ ਕਿਵੇਂ ਠੀਕ ਕਰ ਸਕਦੇ ਹੋ, ਚਿੱਟੇ ਵਾਲਾਂ ਨੂੰ ਕਾਲਾ ਕਿਵੇਂ ਕਰ ਸਕਦੇ ਹੋ। ਯਾਨੀ ਕਿ ਉਹ ਜਿਹੜੇ ਸਾਡੇ ਅੱਜ ਦੇ ਲੋਕ ਨੇ ਇਹ ਚੀਜ਼ਾਂ ਨੂੰ ਮਤਲਬ ਵੀ ਕਰਦੇ ਨਹੀਂ ਹੈਗੇ, ਉਹ ਕਹਿੰਦੇ ਵੀ ਯਾਰ ਸਾਨੂੰ ਇੰਨੀ ਖੇਚਲ ਕਰਨ ਦੀ ਲੋੜ ਨਹੀਂ ਹੈਗੀ। ਦੇਖੋ, ਜੇ ਤੁਸੀਂ ਆਪਣੇ ਕੋਈ ਵੀ ਮੰਨ ਕੇ ਚੱਲੀਏ, ਜੇ ਤੁਸੀਂ ਆਪਣੇ ਵਾਲ ਚਿੱਟੇ ਆ ਤੁਹਾਡੇ, ਹੈ ਨਾ, ਤੁਸੀਂ ਉਹਨਾਂ ਨੂੰ ਕਾਲੇ ਕਰਨਾ ਚਾਹੁੰਦੇ ਹੋ, ਉਹਦੇ ਵਾਸਤੇ ਜੋ ਵੀ ਤੁਸੀਂ ਮਟੀਰੀਅਲ ਦੱਸੋਗੇ, ਹੈ ਨਾ, ਦੇਸੀ, ਤੁਹਾਨੂੰ ਦੁਕਾਨ ਤੋਂ ਲੈ ਕੇ ਉਹਨਾਂ ਨੂੰ ਪੀਸ ਪੂਸ ਕੇ ਬਣਾਉਣਾ ਕਿ ਤਾਂ ਪਏਗਾ ਨਾ, ਮਹਿੰਦੀ ਹੀ ਬਣਾ ਕੇ ਵਾਲਾਂ 'ਤੇ ਲਾਉਂਗੇ ਤਾਂ ਹੀ ਤੁਹਾਡੇ ਵਾਲ ਕਾਲੇ ਹੋਣਗੇ। ਉਹ ਇੰਨੀ ਖੇਚਲ ਸਾਡਾ ਬੰਦਾ ਕੋਈ ਵੀ ਕਰਨਾ ਨਹੀਂ ਚਾਹੁੰਦਾ ਹੈਗਾ। ਤੇ ਕਈ ਬੰਦੇ ਇਹੋ ਜਿਹੇ ਵੀ ਹੈਗੇ ਨੇ, ਉਹ ਕਹਿੰਦੇ ਵੀ ਸਾਨੂੰ ਕੋਈ ਤਰੀਕਾ ਦੱਸੇ, ਅਸੀਂ ਖੇਚਲ ਕਰ ਲਾਂਗੇ। ਬਟ ਕੀ ਆ, ਉਹ ਡਾਕਟਰ ਕੋਲ ਕਈ ਬੰਦੇ ਜਾ ਕੇ ਖੁਸ਼ ਨੇ, ਕਈ ਬੰਦੇ ਡਾਕਟਰ ਕੋਲ ਜਾ ਕੇ ਬਿਲਕੁਲ ਵੀ ਨਹੀਂ ਖੁਸ਼ ਹੈਗੇ। ਸੋ ਇਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਸਕਦੇ ਹੋ। ਜੇ ਤੁਸੀਂ ਇਸ ਟੌਪਿਕ ਦੇ ਉੱਤੇ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਬਾਅਦ ਤੁਹਾਡਾ ਚੈਨਲ ਇੱਕ ਮਹੀਨੇ ਬਾਅਦ ਗਰੋ ਬਹੁਤ ਹੀ ਤੇਜ਼ ਕਰੂਗਾ, ਬਹੁਤ ਜ਼ਿਆਦਾ। ਤੁਸੀਂ YouTube 'ਤੇ ਜਾ ਕੇ ਦੇਖ ਲਓ, ਬਹੁਤ ਘੱਟ ਚੈਨਲ ਨੇ ਇਹੋ ਜਿਹੇ, ਹਿੰਦੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੇ, ਇੰਗਲਿਸ਼ 'ਚ ਵੀ ਹੈਗੇ ਨੇ, ਬਟ ਪੰਜਾਬੀ ਦੇ ਵਿੱਚ ਬਹੁਤ ਹੀ ਘੱਟ ਚੈਨਲ ਆ। ਜੇ ਤੁਸੀਂ ਪੰਜਾਬੀ ਦੇ ਵਿੱਚ ਇਹ ਟੌਪਿਕ ਦੇ ਤੁਸੀਂ ਚੈਨਲ ਖੋਲ੍ਹੋਗੇ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਦੇਖੋ, ਵੋਇਸ ਤੁਹਾਡੀ ਹੋ ਗਈ ਆ, ਵੋਇਸ ਤੁਸੀਂ ਦੇਣੀ ਹੀ ਦੇਣੀ ਆ। ਹੁਣ ਜੇ ਆਪਾਂ ਵੀਡੀਓ ਦੀ ਗੱਲ ਕਰੀਏ, ਵੀਡੀਓ ਕਿਵੇਂ ਦੇਣੀ ਆ? ਵੀਡੀਓ ਵੀ ਜਮੀ ਸੌਖੀ ਆ। ਤੁਸੀਂ ਕੀ ਕਰਨਾ ਵਾ, ਜੋ ਵੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਵਾ, ਤੁਸੀਂ ਉਹ ਸਾਰਾ ਕੁਝ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਟਾਈਪ ਕਰ ਲੈਣਾ ਪੰਜਾਬੀ ਦੇ ਵਿੱਚ। ਟਾਈਪ ਕਰਕੇ ਉਹਦਾ ਸਕਰੀਨਸ਼ਾਟ ਖਿੱਚ ਲੈਣਾ ਜਾਂ ਉਹਦੀ PDF file ਬਣਾ ਲੈਣੀ ਹੈ। PDF file ਬਣਾ ਕੇ ਤੇ ਤੁਸੀਂ ਵਾਇਸ, ਤੁਹਾਨੂੰ ਮੈਂ ਵੀਡੀਓ ਐਡੀਟਿੰਗ ਦੱਸੀ ਹੋਈ ਹੈ ਵੀ ਤੁਸੀਂ ਵੀਡੀਓ ਐਡੀਟਿੰਗ ਕਿਵੇਂ ਕਰ ਸਕਦੇ ਹੋ। ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਹੈਗੀ ਤਾਂ ਪਲੀਜ਼ ਮੇਰੇ ਚੈਨਲ ਤੇ ਜਾ ਕੇ ਤੁਸੀਂ ਉਹ ਵੀਡੀਓ ਦੇਖੋ ਵੀ ਤੁਸੀਂ ਮੋਬਾਈਲ ਫੋਨ ਤੋਂ ਤੁਸੀਂ ਐਡੀਟਿੰਗ ਕਿਵੇਂ ਕਰ ਸਕਦੇ ਹੋ। ਉਹ PDF file ਨੂੰ ਤੁਸੀਂ ਮੋਬਾਈਲ ਵੀਡੀਓ ਐਡੀਟਿੰਗ ਦੇ ਵਿੱਚ ਲਿਆਓ, ਮੋਬਾਈਲ ਦੇ ਵਿੱਚ ਤੁਸੀਂ ਵੀਡੀਓ ਐਡੀਟਿੰਗ ਦੇ ਵਿੱਚ ਜਾਓ, PDF file ਉਹਦੇ ਵਿੱਚ ਲਿਆਓ, ਉਹਦੇ ਵਿੱਚ ਲਿਆ ਕੇ ਆਪਣੀ ਵੋਇਸ ਲਗਾਓ, ਪਿੱਛੇ ਬੈਕਗ੍ਰਾਉਂਡ ਮਿਊਜ਼ਿਕ ਲਗਾਓ ਤੇ ਤੁਸੀਂ ਆਪਣੀ ਵੀਡੀਓ ਨੂੰ ਐਕਸਪੋਰਟ ਕਰਕੇ ਉਹਨੂੰ ਸੇਵ ਕਰ ਲਓ ਆਪਣੀ ਗੈਲਰੀ ਦੇ ਵਿੱਚ ਤੇ YouTube ਦੇ ਉੱਤੇ ਤੁਸੀਂ ਅਪਲੋਡ ਕਰ ਦਿਓ। ਤੇ ਇੱਕ ਵਧੀਆ ਜਿਹਾ ਬਣਾਓ ਥੰਬਨੇਲ। ਥੰਬਨੇਲ ਕਿਵੇਂ ਬਣਾਉਣਾ ਵਾ ਉਹ ਵੀ ਮੈਂ ਤੁਹਾਨੂੰ ਆਲਰੇਡੀ ਪਹਿਲਾਂ ਹੀ ਦੱਸਿਆ ਆ, ਉਹਦੇ ਉੱਤੇ ਵੀਡੀਓ ਮੈਂ ਬਣਾਈ ਹੋਈ ਆ। ਤੁਸੀਂ ਮੇਰੇ ਚੈਨਲ ਤੇ ਜਾਓ ਇੱਕ ਵਾਰ ਪਲੀਜ਼, ਮੇਰੇ ਚੈਨਲ ਦੀ ਸਾਰੀ ਵੀਡੀਓ ਜਾ ਕੇ ਤੁਸੀਂ ਵਾਚ ਕਰੋ, ਤੁਹਾਨੂੰ ਪ੍ਰੋਪਰਲੀ ਤਰੀਕੇ ਨਾਲ ਤੁਹਾਨੂੰ ਪਤਾ ਲੱਗ ਜਾਏਗਾ। ਇੱਕ ਵਧੀਆ ਜਿਹਾ ਤੁਸੀਂ ਥੰਬਨੇਲ ਬਣਾਓ ਤੇ ਉਸ ਤਰ੍ਹਾਂ ਤੁਸੀਂ ਵਧੀਆ ਜਿਹੀ ਵੀਡੀਓ ਬਣਾ ਲਓ, ਵਧੀਆ ਜਿਹਾ ਬੈਕਗ੍ਰਾਉਂਡ ਮਿਊਜ਼ਿਕ ਲਗਾਓ ਤੇ ਆਪਣੇ ਚੈਨਲ ਦੇ ਉੱਤੇ ਤੁਸੀਂ ਅਪਲੋਡ ਕਰ ਦਿਓ, ਫੇਸਬੁੱਕ ਤੇ ਅਪਲੋਡ ਕਰ ਦਿਓ, ਇੰਸਟਾਗ੍ਰਾਮ ਤੇ ਅਪਲੋਡ ਕਰ ਦਿਓ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾ ਲਓਗੇ। ਨਾਲ ਇੱਕ ਚੀਜ਼ ਇਹ ਵੀ ਦੇਖੋ ਤੁਸੀਂ, ਜਿਹੜਾ 300 ਰੁਪਈਆ ਵਾ, ਜਿਹੜਾ 300 ਰੁਪਈਆ ਵਾ, ਇਹ ਤੁਸੀਂ ਸਿਰਫ ਇੱਕ ਵਾਰ ਹੀ ਇਨਵੈਸਟ ਕਰਨਾ ਵਾ। ਕਿਉਂ? ਕਿਉਂਕਿ ਤੁਸੀਂ ਉਹਦੀ ਕਿਤਾਬ ਜਿਹੜੀ ਆ ਤੁਸੀਂ ਉਹ ਬਾਏ ਕਰਨੀ ਆ। ਬੁੱਕ ਆ ਜਿਹੜੀ ਉਹ 100 ਰੁਪਏ ਤੋਂ ਲੈ ਕੇ 500 ਰੁਪਏ ਦੇ ਵਿੱਚ ਆਏਗੀ ਬਸ। ਉਹ ਤੁਸੀਂ ਇੱਕ ਵਾਰ ਹੀ ਇਨਵੈਸਟ ਕਰਨਾ ਵਾ ਤੇ ਜਿਹੜੇ ਤੁਹਾਨੂੰ ਪੈਸੇ ਨੇ ਉਹ ਤੁਹਾਨੂੰ ਹਰ ਇੱਕ ਮਹੀਨੇ ਆਉਂਦੇ ਹੀ ਰਹਿਣੇ ਆ। ਕਿਉਂ? ਜਿਹੜੀ ਤੁਹਾਡੀ ਵੀਡੀਓ ਉਹ ਵਾਇਰਲ ਹੁੰਦੀ ਰਹਿਣੀ ਆ, ਲੋਕਾਂ ਨੇ ਦੇਖੀ ਜਾਣੀ ਆ, ਸਰਚ ਕਰਦੇ ਦੇਖੀ ਜਾਣੀ ਆ ਲਾਈਫ ਟਾਈਮ ਤੱਕ। ਜਦੋਂ ਤੱਕ ਤੁਹਾਡੀ ਵੀਡੀਓ YouTube ਦੇ ਉੱਤੇ ਪਈ ਆ ਉਦੋਂ ਤੱਕ ਤੁਹਾਨੂੰ ਉਹ ਵੀਡੀਓ ਤੋਂ ਪੈਸੇ ਆਈ ਹੀ ਜਾਣੇ ਆ। ਇੱਕ ਵੀਡੀਓ ਤੋਂ ਮੰਨ ਕੇ ਚੱਲੋ ਤੁਸੀਂ ਇੱਕ ਟੌਪਿਕ ਦੇ ਉੱਤੇ ਇੱਕ ਵੀਡੀਓ ਪਾਈ ਤਾਂ ਉਹ ਵੀਡੀਓ ਹੀ ਤੁਹਾਨੂੰ ਘੱਟੋ ਘੱਟ ਮੈਨੂੰ ਲੱਗਦਾ 1 ਲੱਖ ਤੋਂ ਜ਼ਿਆਦਾ, 1 ਲੱਖ ਤੋਂ ਜ਼ਿਆਦਾ ਪੈਸਾ ਤੁਹਾਨੂੰ ਕਮਾ ਕੇ ਦੇ ਦੇਗੀ। ਦੇਖੋ ਲਗਾਇਆ ਤੁਸੀਂ ਕਿੰਨਾ, 100 ਤੋਂ ਲੈ ਕੇ 500 ਰੁਪਏ ਤੱਕ, ਆਪਾਂ ਮੰਨ ਕੇ ਚੱਲਦੇ ਤੁਸੀਂ 300 ਹੀ ਲਾ ਲਿਆ, 300 ਰੁਪਇਆ ਤੁਸੀਂ ਲਗਾਇਆ ਤਾਂ ਤੁਸੀਂ ਪੈਸੇ ਦੇਖ ਲਓ ਕਿੰਨੇ ਕਮਾ ਲਏ। ਤੁਸੀਂ ਇੱਕ ਵੀਡੀਓ ਤੋਂ ਹੀ 1 ਲੱਖ ਰੁਪਇਆ ਕਮਾ ਲਿਆ ਇੱਕ ਟੌਪਿਕ ਤੋਂ। ਤੇ ਮੰਨ ਕੇ ਚੱਲੋ ਉਹਦੇ ਵਿੱਚ ਬੁੱਕ ਦੇ ਵਿੱਚ ਘੱਟੋ ਘੱਟ 500 ਤੋਂ ਵੱਧ ਟੌਪਿਕ ਪਏ ਨੇ। ਜੇ ਤੁਸੀਂ 500 ਵੀਡੀਓ ਪਾ ਲਈ ਤਾਂ ਉਹ ਲਾਈਫ ਟਾਈਮ ਤੱਕ ਤੁਹਾਨੂੰ ਇਨਕਮ ਹੁੰਦੀ ਹੀ ਰਹਿਣੀ ਆ। ਹੁਣ ਇਹ ਨਹੀਂ ਪਤਾ ਉਹਦੇ ਤੋਂ ਕਿੰਨੀ ਕਮਾਈ ਹੁੰਦੀ ਆ, ਵੱਧ ਹੀ ਹੋਣੀ ਆ, ਘੱਟ ਤਾਂ ਹੋਣੀ ਨਹੀਂ ਹੈਗੀ, ਕਿਉਂਕਿ ਜਿੱਦਾਂ ਜਿੱਦਾਂ ਲੋਕ ਦੇਖੀ ਜਾਣਗੇ ਉਹਦੇ ਵਿਊ ਵਧੀ ਜਾਣਗੇ ਤੇ ਉਹਦੇ ਪੈਸੇ ਤੁਹਾਨੂੰ ਉਹਦੇ ਆਟੋਮੈਟਿਕ ਹੀ ਤੁਹਾਡੇ ਅਕਾਊਂਟ ਦੇ ਵਿੱਚ ਆਈ ਜਾਣੇ ਆ, ਵਧੀ ਜਾਣੇ, ਤੇ ਮਹੀਨੇ ਬਾਅਦ ਆਟੋਮੈਟਿਕ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਆ ਜਾ ਕਰਨੇ। ਇਹ ਤੋਂ ਇੱਕ ਵੀਡੀਓ ਤੋਂ ਹੀ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਣਾ ਵਾ। ਦੇਖੋ 300 ਰੁਪਈਆ ਲਾ ਕੇ ਤੁਸੀਂ ਮਹੀਨੇ ਦੇ 2-3 ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਤੁਸੀਂ। ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਵਾ, ਤੁਹਾਨੂੰ ਵੀਡੀਓ ਐਡੀਟਿੰਗ ਨਹੀਂ ਕਰਨੀ ਆ ਰਹੀ, ਜਾਂ ਤੁਹਾਨੂੰ ਇਹ ਵੀਡੀਓ ਦੇ ਰਿਗਾਰਡਿੰਗ ਪਤਾ ਨਹੀਂ ਲੱਗਦਾ ਪਿਆ ਵੀ ਸਾਨੂੰ ਬੁੱਕ ਨਹੀਂ ਮਿਲਦੀ ਪਈ, ਜਾਂ ਤੁਸੀਂ ਵੋਇਸ ਓਵਰ ਕਿਵੇਂ ਕਰਨਾ ਵਾ, ਤਾਂ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਮੈਨੂੰ ਕਾਲ ਕਰਕੇ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਪੁੱਛ ਸਕਦੇ ਹੋ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ ਜੀ ਤੇ ਮੈਨੂੰ ਮੈਸੇਜ ਕਰ ਦਿਓ ਉੱਥੇ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਨੀਚੇ ਕਮੈਂਟ ਕਰ ਸਕਦੇ ਹੋ, ਤੁਸੀਂ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ ਜੀ। ਮੈਂ ਤੁਹਾਡੇ ਸਵਾਲ ਦਾ ਜਵਾਬ 100% ਦੇਣ ਦੀ ਕੋਸ਼ਿਸ਼ ਕਰਾਂਗਾ ਜੀ। ਸੋ ਦੋਸਤੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।